ਲੁਧਿਆਣਾ ਦੇ ਵਿੱਚ ਜੋ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਅਹਿਮ ਬੈਠਕ ਹੋਈ ਜਿਸ ਦੇ ਵਿੱਚ ਦਿੱਲੀ ਵਿੱਚ ਹੋਈ ਮਹਾਪੰਚਾਇਤ ਦੇ ਦੌਰਾਨ 8 ਨੁਕਾਤ ਦੀ ਫੈਸਲੇ ਸੰਬੰਧੀ ਵਿਚਾਰਧਾਰਾ ਪੇਸ਼ ਕੀਤੀ ਗਈ ਇਸ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਦਿੱਲੀ ਜਾਣ ਤੋਂ ਕਿਸਾਨਾਂ ਨੂੰ ਰੋਕੇ ਜਾਣ ਦੇ ਵਿਰੁੱਧ ਵੀ ਆਪਣਾ ਰੋਸ ਜ਼ਾਹਰ ਕੀਤਾ ਅਤੇ ਕਿਹਾ ਕਿ ਪਿਛਲੇ 500 ਸਾਲਾਂ ਦੇ ਦੌਰਾਨ ਇੰਨੀ ਵੱਡੀ ਕਿਸਾਨਾਂ ਦੀ ਪੰਚਾਇਤ ਕਦੀ ਨਹੀਂ ਹੋਈ ਜਿੰਨੀ ਕਿ ਇਹ ਮਹਾਪੰਚਾਇਤ ਹੋਈ ਹੈ ਜਿੰਨੀ ਵੱਡੀ ਪੰਚਾਇਤ ਪਿਛਲੇ ਦਿਨੀ ਦਿੱਲੀ ਦੇ ਵਿੱਚ ਕੀਤੀ ਗਈ ਹੈ ਉਹਨਾਂ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਲੋਕਾਂ ਨੂੰ ਭਾਜਪਾ ਨੂੰ ਵੋਟ ਨਾ ਪਾਉਣ ਦੀ ਅਪੀਲ ਕਰਨਗੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਹੁਣ ਖੁੱਲਕੇ ਭਾਜਪਾ ਦਾ ਵਿਰੋਧ ਕਰਨ ਜਾ ਰਹੇ ਹਾਂ ਉਹਨਾਂ ਕਿਹਾ ਕਿ 2024 ਲੋਕ ਸਭਾ ਚੋਣਾਂ ਲਈ ਅਸੀਂ ਦੇਸ਼ ਦੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਉਹ ਇਹਨਾਂ ਨੂੰ ਵੋਟ ਨਾ ਪਾਓ ਕਿਉਂਕਿ ਜੇਕਰ ਇਹਨਾਂ ਦੀ ਸਰਕਾਰ ਮੁੜ ਤੋਂ ਆ ਗਈ ਤਾਂ ਫਿਰ ਇਹਨਾਂ ਨੇ ਸੰਵਧਾਨ ਤੱਕ ਦੇ ਵਿੱਚ ਵੀ ਬਦਲਾਅ ਕਰ ਦੇਣਾ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਫਾਸੀਵਾਦ ਨੂੰ ਪ੍ਰਫੁੱਲਿਤ ਕਰ ਰਹੀ ਹੈ ਜੋ ਕਿ ਦੇਸ਼ ਦੀ ਜਨਤਾ ਦੇ ਲਈ ਘਾਤਕ ਸਿੱਧ ਹੋ ਸਕਦੀ ਹੈ ਤੇ ਖਤਰਨਾਕ ਵੀ ਸਾਬਿਤ ਹੋ ਸਕਦੀ ਹੈ ਕਿਸਾਨ ਜਿੱਥੇ ਬੰਦਿਆਂ ਦੇ ਆਗੂ ਨੇ ਹੋਰ ਵੀ ਕਈ ਅਹਿਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਹੈ ਪਿਛਲੇ ਦਿਨੇ ਆਰਐਸਐਸ ਦਾ ਗਿਆਨ ਆਇਆ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਕਿਸਾਨ ਲੜ ਰਹੇ ਨੇ ਇਹ ਨਹੀਂ ਵੀ ਕਿੱਥੇ ਕੋਈ ਲੜ ਰਹੇ ਨੇ ਸਾਨੂੰ ਦਿੱਲੀ ਜਦੋਂ ਮੋਰਚਾ ਚੱਲਦਾ ਸੀ ਉਦੋਂ ਵੀ ਸੀ ਧਿਆਨ ਕਰੋ ਸਾਨੂੰ ਖਾਲਸਤਾਨੀ ਵਕਵਾਦੀ ਭਾਨ-ਬਾਂਦੇ ਰੰਗਵਾਕੇ ਬਧਰਾਮ ਕਰਦੇ ਸੀ ਮੋਰਚੇ ਨੂੰ ਹੁਣ ਆਰਐਸਐਸ ਦਾ ਬਿਆਨ ਆਇਆ 4/9 ਪਰਸੋਂ ਆਇਆ ਗੌਰਨਟ ਕਲ ਚੁਪਿਆ ਕਿ ਕਿਸਾਨ ਜੋ ਲੜ ਰਹੇ ਨੇ ਪੰਜਾਬ ਦੇ ਵਿੱਚ ਇਹ ਡਿਸਟਰਪਟਿਵ ਫੋਰਸਸ ਨੇ ਇਹ ਸੈਪਰੇਟਿਸਟ ਇਹ ਵਕਵਾਦੀ ਨੇ ਭਾਨ-ਬਾਂਦੇ ਉਹਨਾਂ ਨੇ ਲਾਇਆ ਇਸ ਬਿਆਨ ਦੀ ਅਸੀਂ ਪੂਰ ਜ਼ੋਰ ਨਿੰਦਾ ਕੀਤੀ ਐਸਕੇਮ ਵੱਲੋਂ ਕਿਉਂਕਿ ਬੀਜੇਪੀ ਦੀ ਆਰਐਸਐਸ ਦੀ ਸਾਜਿਸ਼ ਕਿਸਾਨਾਂ ਦੀ ਇਕਤਾ ਨੂੰ ਤੋੜਨਾ ਜੇ ਕਿਸਾਨ ਲੜਨ ਉਹਨਾਂ ਨੂੰ ਅਲੱਗ-ਅਲੱਗ ਦੇ ਇਸ ਕਿਸਮ ਦੇ ਐਲੀਗੇਂਸ ਸੁਣਾ ਕੇ ਬਦਨਾਮ ਕਰਨਾ ਕਿਸਾਨ ਨੇ ਜਿਹੜੇ ਉਹ ਕਿਸਾਨ ਨੇ ਕਿਸਾਨ ਆਪਣੀ ਮੰਗ ਲਈ ਲੜ ਰਹੇ ਥੋੜੇ ਸਾਹਮਣੇ ਪਹਿਲਾ ਲੜਕੇ ਦਿੱਲੀ ਮੋਰਚਾ ਮੋਦੀ ਨੂੰ ਝਕਾਇਆ ਤੇ ਇਹਨੂੰ ਕਾਨੂੰਨ ਰੱਦ ਕਰਾਇਆ ਮੈਂ ਉਹਨੂੰ ਸਾਰੇ ਦੇਸ਼ ਦੇ ਵਿੱਚ ਕਿਸਾਨ ਐਮ ਐਸਪੀ ਦੀ ਲੀਗਲ ਗਾਰੰਟੀ ਕਰਜ਼ਾ ਮੁਕਤੀ ਸੋਰਸ ਆਫ ਸਕਿਉਰਿਟੀ ਕ੍ਰੌਪ ਇੰਸ਼ੋਰੈਂਸ ਇਹਨਾਂ ਸਾਰੀਆਂ ਮੰਗ ਲਈ ਲੜ ਰਹੇ ਆ ਜਿਹਦੇ ਲਈ ਲੱਖਾਂ ਦਾ ਕੱਟ ਥੋੜੇ ਸਾਹਮਣੇ ਦਿੱਲੀ ਹੋਇਆ ਔਰ ਇਹ ਲਾ ਮਿਸਾਲ ਹੈ ਮੈਂ ਸਮਝਦਾ ਜਦੋਂ ਦਿੱਲੀ ਮੋਰਚਾ ਜਿੱਤੇ ਉਸ ਤੋਂ ਪਹਿਲਾ ਘਟੜਾ ਜਿਹੜਾ ਸਕੈਮ ਦਾ ਦਿੱਲੀ ਹੋਇਆ ਜਿਸ ਨੂੰ ਸਾਰੇ মিডিਆ ਔਰ ਸਾਰੇ ਦੇਸ਼ ਨੇ ਉਹ ਕੀਤੀ ਹੈ ਔਰ ਤੁਸੀਂ ਦੇਖੋ 2024 ਆ ਰਿਹਾ ਹੁਣ ਇਲੈਕਸ਼ਨ ਦੇ ਬੋਟ ਦੇ ਵਿੱਚ ਇਹਨਾਂ ਸਾਥੀਆਂ ਨੇ ਗੱਲ ਕੀਤੀ ਹੈ ਕਿ ਦੇਸ਼ ਦੇ ਵਿੱਚ ਐਂਟੀ ਬੀਜਪੀ ਕੰਪੇਨ ਉਹਦਾ ਮੈਨਾ ਕੀ ਹੈ ਅੱਜ ਬੀਜਪੀ ਮੇਨ ਡੇਂਜਰ ਹੈ ਦੇਸ਼ ਲਈ ਮੇਨ ਡੇਂਜਰ ਜੇ ਬੀਜਪੀ ਦੁਆਰਾ ਹੁੰਦੀ ਹੈ ਇਸ ਵਾਰ ਕੋਈ ਭੇਖਾ ਨਹੀਂ ਇਹ ਉਸਨੇ ਸੰਵਿਧਾਨ ਨੂੰ ਬਦਲ ਲੈਣਾ ਉਹ ਪ੍ਰਧਾਨਗੀ ਤਰਜ਼ ਦੀ ਰਾਜਵਾਂਣਗੇ ਕੁੱਤਨ ਤੁਹਾਡੇ ਸਾਹਮਣੇ ਜਿਹੜਾ 2000 ਤੋਂ ਤੱਕ ਦੇ ਵਿੱਚ ਸਾਰੇ ਸੰਵਿਧਾਨ ਨੂੰ ਬਦਲ ਕੇ ਦੁਬਾਰਾ ਛੇ ਸਾਹਮਣੇ ਫੇਰ ਆ ਗਏ ਇਸ ਤਰ੍ਹਾਂ ਦਾ ਕੰਮ ਹੈ ਸਾਡੇ ਦੇਸ਼ 'ਚ ਬੜਾ ਭਾਰੀ ਖਤਰਾ ਹੈ ਕਹਿ ਰਹੀ ਹੈ ਸਾਰੀ ਆਪੋਜੀਸ਼ਨ ਵੀ ਸਾਨੂੰ ਵੀ ਪਤਾ ਹੈ ਕਿ ਇਸ ਸੰਵਿਧਾਨ ਨੂੰ ਚੇਂਜ ਕਰਨਾ ਹੈ ਪ੍ਰਧਾਨਗੀ ਤਰਜ਼ ਦੀ ਰਾਜ ਲਿਆਉਣਾ ਇਸਨੇ ਸੰਵਿਧਾਨ ਨੂੰ ਖਤਮ ਕਰਨਾ ਹੈ ਜਮਹੂਰੀਤ ਨੂੰ ਖਤਮ ਕਰਨਾ ਹੈ ਤਾਂ ਲੜਨ ਦਾ ਅਧਿਕਾਰ ਸਪੇਸ ਕਿਤੇ ਲੋਕਾਂ ਲਈ ਰਹਿ ਜਾਏ ਸੋ ਅੱਜ ਬੜੀ ਜ਼ਰੂਰਤ ਹੈ ਔਰ ਮੈਂ ਸਮਝਦਾ ਇਸ ਟਾਸਕ ਨੂੰ ਜਿਹੜਾ ਸੰਗਠਿਤ ਕਿਸਾਨ ਮੋਰਚਾ ਇਹੀ ਲੈ ਸਕਦਾ ਹੈ ਇਹ ਇੱਕ ਦੇਸ਼ ਦੇ ਵਿੱਚ ਵੱਡੀ ਤਾਕਤਾਂ ਜੁੜੀ ਹੋਈ ਹੈ ਇਹ ਸਾਰੇ ਦੇਸ਼ ਦੇ ਵਿੱਚ ਇਹ ਕੈਂਪੇਨ ਚਲਾ ਕੇ ਜਿਹੜੇ ਮਰਜੀ ਸੂਬੇ ਦੇ ਵਿੱਚ ਹੋਏ ਪੰਜਾਬ ਚ ਹੋਵੇ ਅਸੀਂ ਇਹ ਬੀਜੇਪੀ ਨੂੰ ਡੀਫੀਟ ਕਰੋ ਬੀਜੇਪੀ ਨੂੰ ਮੈਂ ਬੀਜੇਪੀ ਨੂੰ ਵੋਟ ਨਾ ਪਾਓ ਇੱਕ ਵਾਰੀ ਇਸ ਨੂੰ ਗੱਦੀ ਤੋਂ ਉਤਾਰਨ ਦੇ ਦੇਸ਼ ਨੂੰ ਬਚਾਉਣਾ ਹੈ ਇਹ ਸੰਦੇਸ਼ ਸਾਰੇ ਦੇਸ਼ ਚ ਜਾਏਗਾ ਔਰ ਇਸ ਦੀ ਸਟੇਟਮੈਂਟ ਵੀ ਕੰਡਮ ਕਰ ਦੇ ਜੀ ਕਿਸ ਤਰੀਕੇ ਨਾਲ ਸਰ ਜੀ ਚਲੋ ਸਰ ਬਿਲਕੁਲ ਸਰ ਪ੍ਰੈਸ ਵਾਲੇ ਸਾਥੀਓ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ 14 ਮਾਰਚ ਨੂੰ ਦਿੱਲੀ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਗਈ ਕਿਸਾਨੀ ਮੰਗਾਂ ਨੂੰ ਲੈ ਕੇ ਜਿਸ ਵਿੱਚ ਐਮਐਸਪੀ ਦਾ ਮਾਮਲਾ ਰਿਕਾਇਰਮੈਂਟ ਦੀ ਗਰੰਟੀ ਕਰਜ਼ਾ ਮੁਕਤੀ ਲਖਮੀਰਪੁਰ ਫੀਰੀ ਦਾ ਜੋ ਪਛਾਦਤ ਹੋਇਆ ਉਸ ਤੇ ਅਜੇ ਕੌਂਸਲ ਨੂੰ ਜੋ ਟਿਕਟ ਦਿੱਤੀ ਹੈ ਉਹਦੀ ਸਖਤ ਨਕੀਦੀ ਕੀਤੀ ਹੈ ਔਰ ਇਸ ਦੇ ਨਾਲ ਹੀ ਜਿਹੜੇ ਅਸੀਂ ਮਹਾਪੰਚਾਇਤ કર્યા ਉਹਦੇ ਜਿਹੜਾ ਪੁਲਿਸ ਦਾ ਬਹੁਤ ਗਲਤ ਰਵੱਈਆ ਸੀ ਥਾਂ ਥਾਂ ਤੇ ਰੋਕਾਂ ਖੜੀਆਂ ਕੀਤੀਆਂ ਗਈਆਂ ਲੋਕਾਂ ਨੂੰ ਵਰਕਰਾਂ ਨੂੰ ਦਿੱਲੀ ਤੇ ਗਰਾਊਂਡ ਦੇ ਵਿੱਚ ਜਾਣ ਤੇ ਵਿੱਚ ਦੇਰੀ ਕਰਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਬਹੁਤ ਹਰਾਸਮੈਂਟ ਕੀਤੀ ਗਈ ਅੱਜ ਦੀ ਮੀਟਿੰਗ ਵੱਲੋਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਉਹਦੇ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾਂਦੀ ਹੈ ਔਰ ਦੂਸਰਾ ਜੋ ਆਰਐਸਐਸ ਵੱਲੋਂ ਬਿਆਨ ਆਇਆ ਉਹ ਦੇਸ਼ ਵਿਰੋਧੀ ਕਿਸਾਨ ਵਿਰੋਧੀ ਬਿਆਨ ਹੈ ਅਸੀਂ ਉਸ ਦੀ ਵੀ ਬਹੁਤ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦੇ ਖਿਲਾਫ ਮਹਿਮ ਮਖੜੀ ਕਰਕੇ ਉਹਦਾ ਵਿਰੋਧ ਕਰਾਂਗੇ ਔਰ ਲੋਕਾਂ ਨੂੰ ਅਪੀਲ ਕਰਾਂਗੇ ਇਸ ਜਿਹੜੀ ਫਾਸੀਵਾਦੀ ਸਰਕਾਰ ਹੈ ਜਾਂ ਫਾਸੀਵਾਦੀ ਪਾਰਟੀ ਹੈ ਔਰ ਕਿਸਾਨ ਵਿਰੋਧੀ ਹੈ ਦੇਸ਼ ਵਿਰੋਧੀ ਹੈ ਸਭ ਧਾਨ ਵਿਰੋਧੀ ਹੈ ਡੈਮੋਕ੍ਰੇਸੀ ਵਿਰੋਧੀ ਹੈ ਇਸ ਦੇ ਮੂੰਹ ਨਾ ਲਾਇਆ ਜਾਵੇ ਔਰ ਇਸ ਨੂੰ ਸਬਕ ਸਿਖਾਇਆ ਜਾਵੇ ਇਸ ਨੂੰ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਚ ਦੂਜੀਆਂ ਪੋਲੀਟੀਕਲ ਪਾਰਟੀਆਂ ਦੀਆਂ ਸਰਕਾਰਾਂ ਨੇ ਪੋਲੀਟੀਕਲ ਪਾਰਟੀਆਂ ਉਹ ਅਜੇਹਾ ਇਸ ਤੇ ਇਹ ਤਾਂ ਇਹ ਵਿੱਚ ਨਾ ਕਰ ਅਜ ਨਾਲ ਦੱਸ ਅਜ ਨਾਲ ਦੱਸ ਅੱਜ ਸਾਥੀਓ ਮੈਂ ਡਾਕਟਰ ਸਤਰਾੰਗ ਸਿੰਘ ਨਾਲਾ ਸੂਬਾ ਪ੍ਰਧਾਨ ਜਮੂਰੀ ਕਿਸਾਨ ਸਭਾ ਇਹ ਤੁਹਾਨੂੰ ਦੱਸਣਾ ਚਾਹੁੰਨੇ ਵੀ ਅੱਜ ਜਿਹੜੀ ਸਾਡੀ ਬੜੀ ਵਿਸ਼ੇਸ਼ ਮੀਟਿੰਗ ਹੋਈ ਆ ਜੀ ਦੇ ਵਿੱਚ ਇੱਕ ਸਮੀਖਿਆ ਕੀਤੀ ਗਈ ਆ ਵੀ ਦਿੱਲੀ ਦਾ ਜਿਹੜਾ ਕਿਸਾਨ ਮਜ਼ਦੂਰ ਮਹਾਪੰਚਾਇਤ ਹੋਈ ਆ ਇਹ ਪਿਛਲੇ 500 ਸਾਲਾਂ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਇਕੱਠ ਹੋਇਆ ਸਭ ਤੋਂ ਵੱਡਾ ਇਕੱਠ ਸਾਰੀ ਦਿੱਲੀ ਭਰ ਗਈ ਆ ਇਸ ਕਰਕੇ ਸਾਰੇ ਭਾਰਤ ਦੇ ਲੋਕਾਂ ਨੂੰ ਵਿਸ਼ੇਸ਼ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਵੱਡੀ ਗਿਣਤੀ ਜਗਾਇਆ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਪ੍ਰੈਸ ਨੇ ਵੀ ਪਹਿਲੀ ਦਫਾ ਸਾਰੇ ਦੇਸ਼ ਦੀ ਕੌਮੀ ਪ੍ਰੈਸ ਨੇ ਇਹਨੂੰ ਉਭਾਰ ਕੇ ਲਾਇਆ ਇੱਕ ਤੇ ਅਸੀਂ ਇਸ ਵਿੱਚ ਕੀ ਕੀਤੀ ਦੂਸਰੀ ਸਾਡੀ ਇਹ ਆ ਕਿ ਉੱਥੇ ਅੱਠ ਨੁਕਾਦੀ ਇੱਕ ਪ੍ਰਣ ਪੱਤਰ ਲਿਆ ਸੀ ਉਹਦੇ ਵਿੱਚ ਸਾਡੀ ਐਮਐਸਪੀ ਦੀ ਮੰਗ ਕਰਜੇ ਦੀ ਜਿਹੜੀ ਰੱਦ ਕਰਾਉਣ ਦੀ ਮੰਗ ਆ ਆ ਜੋ ਸਾਥੀਆਂ ਨੇ ਸਾਡੀਆਂ ਮੰਗਾਂ ਦੱਸੀਆਂ ਨੇ ਮੈਂ ਦਰਵਾਣਾ ਨਹੀਂ ਚਾਹੁੰਦਾ ਉਹ 8 ਨਕਾਤੀ ਜਿਹੜਾ ਪ੍ਰੋਗਰਾਮ ਆ ਉਹਦੇ ਉੱਤੇ ਅਜੇ ਤੱਕ ਇਹ ਜਿਹੜੀ ਕੇਂਦਰ ਵਿੱਚ ਆਰਐਸਐਸ ਦੀ ਗਵਾਹੀ ਕਿ ਬੀਜੇਪੀ ਸਰਕਾਰ ਚੱਲਦੀ ਆ ਇਹ ਸਾਰੀਆਂ ਲਖਨਾਂ ਦੇ ਵਿੱਚ ਇਹਨਾਂ ਦਾ ਅਸੀਂ ਡੱਟ ਕੇ ਇਹਨਾਂ ਨੂੰ ਡੰਡਟ ਕਰਨਾ ਇਹਨਾਂ ਦਾ ਵਿਰੋਧ ਕਰਨਾ ਵਾ ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਪਾਰਟੀਆਂ ਪਿੰਡਾਂ ਚੋਂਣਗੀਆਂ ਉਹਨਾਂ ਕੋਲ ਪੁੱਛਣਾ ਵੀ ਤੁਹਾਡਾ ਜਿਹੜਾ ਵਾ ਐਸ 8 ਨੁਕਾਤੀ ਏਜੰਡੇ ਉੱਤੇ ਤੁਹਾਡਾ ਕੀ ਰਹਿ ਆ ਕੋਸ਼ਿਸ਼ ਕਰਾਂਗੇ ਉਹਨਾਂ ਕੋਲੋਂ ਜੇ ਲਿਖਤੀ ਹੋ ਸਕੇ ਜਾਂ ਉਹਨਾਂ ਕੋਲੋਂ ਅਸੀਂ ਵੈਸੇ ਵੀ ਕੋਈ ਬਾਈਟ ਕਰਾ ਕੇ ਅਸੀਂ ਇਹ ਸਾਰਾ ਇੱਕ 1 ਜੂਨ ਤੱਕ ਜਿਹੜੀਆਂ ਪੰਜਾਬ ਦੀਆਂ ਲਖਤਾਂ ਹੋਣੀਆਂ ਇਸ ਮਹੀਨੇ ਨੂੰ ਇੱਕ ਸੰਘਰਸ਼ ਦੇ ਰੂਪ ਦੇ ਵਿੱਚ ਅਸੀਂ ਇਹਨੂੰ ਲਵਾਂਗੇ ਇਹਦੇ ਵਿੱਚ ਮੋٹے ਤੌਰ ਤੇ ਆ ਕਿ ਪਿਛਲੇ ਸਮੇਂ ਵਿੱਚ ਸਾਡੇ ਕਿਸਾਨਾਂ ਦੇ ਉੱਤੇ ਨੌਜਵਾਨਾਂ ਦੇ ਉੱਤੇ ਆਮ ਲੋਕਾਂ ਦੇ ਉੱਤੇ ਔਰਤਾਂ ਦੇ ਉੱਤੇ ਜਿਹੜੇ ਆ ਲਗਾਤਾਰ ਹਮਲੇ ਹੁੰਦੇ ਰਹੇ ਆ ਅਸੀਂ ਸਾਡੇ ਸਾਥੀਆਂ ਨਿੰਦਾ ਵੀ ਕੀਤੀ ਆ ਅਸੀਂ ਇਹ ਸਾਰੀਆਂ ਉਹਨਾਂ ਦੇ ਗੱਲੇ-ਗੱਲਾਂ ਰੱਖਾਂਗੇ ਨਾਲ ਦੀ ਨਾਲ ਆ ਪੀ ਇਹਨਾਂ ਨੂੰ ਇਹਨਾਂ ਚੋਣਾਂ ਵਿੱਚ ਦੰਦਰਤ ਕਰਾਂਗੇ ਇਹ ਸਾਡਾ ਉੱਥੇ ਪ੍ਰੋਗਰਾਮ ਬਣਿਆ ਵਾ ਕਿ ਇਹ ਸਰਕਾਰ ਆ ਜਿਹੜੀ ਇਹ ਕਾਰਪੋਰੇਟ ਦੇ ਪੱਖੀ ਆ ਕਿਸਾਨ ਦੇ ਵਿਰੋਧੀ ਆ ਇਹ ਖੇਤੀ ਨੂੰ ਉਗਲਣਾ ਚਾਹੁੰਦੀ ਆ ਇਹ ਸਾਰੀਆਂ ਮੰਗਾਂ ਜਿਹੜੀਆਂ ਲੈ ਕੇ ਅਸੀਂ ਇਹ ਪਿੰਡਾਂ ਵਿੱਚ ਜਾਵਾਂ ਇਹ ਪ੍ਰੋਗਰਾਮ ਨਾਲ ਦੀ ਨਾਲ ਦੱਸਣਾ ਚਾਹੁੰਦੇ ਆ ਕਿ 30 ਤਰੀਕ ਨੂੰ ਹਰਿਆਣੇ ਦੇ ਵਿੱਚ ਬਹੁਤ ਵੱਡੀ ਜਿਹੜੀ ਸਾਡੀ ਆ ਜਨਰਲ ਬੌਡਿੰਗ ਮੀਟਿੰਗ ਹੋਈ ਸੀ ਆਪਣੇ ਸੰਪਰਕਸਾਨ ਮੋਰਚੇ ਦੀ ਉਹਦੇ ਵੀ ਸਾਡੇ ਅਗਲੇ ਪ੍ਰੋਗਰਾਮ ਵੀ ਬਣਗੇ ਪਰ ਸਾਡਾ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਪ੍ਰੋਗਰਾਮ ਅੱਜ ਹੀ ਡਿਸਕਸ ਕੀਤਾ ਇਹ ਚੱਲਦਾ ਰਹੇਗਾ ਇੱਕ ਲਕੋਵਾਲ ਸਾਹਿਬ ਤੋਂ ਕਰਕੇ ਆਏ ਆ ਉਹਦੇ ਵਿੱਚ ਬੜੇ ਰਿਕਾਪਟਾਂ ਸਾਨੂੰ ਜਾਣ ਚਖਰੀਆਂ ਕੀਤੀਆਂ ਗਈਆਂ ਸਾਡੀਆਂ ਬੱਸਾਂ ਸੀ ਮਜਨੂ ਟਿੱਲਾ ਗੁਰਦੁਆਰੇ ਸਾਹ ਤੱਕ ਨੂੰ ਧੁਮਕਾਇਆ ਗਿਆ ਵੀ ਉੱਥੇ ਤੁਸੀਂ ਕਿਸਾਨਾਂ ਨੂੰ ਲੰਗਰ ਨਹੀਂ ਦੇਣਾ ਉੱਥੇ ਵੜ ਨਹੀਂ ਦੇਣਾ ਸਾਡੇ ਉੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਪਾਣੀ ਛੱਡਿਆ ਗਿਆ ਵੀ ਉੱਥੇ ਬੈਠਣ ਦੀ ਵਿਵਸਥਾ ਨਾ ਹੋਵੇ ਤੇ ਲੋਕਾਂ ਨੂੰ ਡਰ ਪੈਦਾ ਕੀਤਾ ਗਿਆ ਵੀ ਲੋਕ ਨਾ ਜਾਣ ਪਰ ਇਸ ਦੇ ਬਾਵਜੂਦ ਵੀ ਲੱਖਾਂ ਕਿਸਾਨ ਇਕੱਲੇ ਪੰਜਾਬ ਚੋਂ ਨਹੀਂ ਸਾਰੀਆਂ ਸਟੇਟਾਂ ਦੇ ਵਿੱਚੋਂ ਕਿਸਾਨ ਗਏ ਆ ਇਹ ਜਾਣ ਕੇ ਭਾਜਪਾ ਸਰਕਾਰ ਕਹਿਣਾ ਚਾਹੁੰਦੀ ਸੀ ਦੱਸਣਾ ਚਾਹੁੰਦੀ ਸੀ ਵੀ ਇਕੱਲੇ ਪੰਜਾਬੀ ਹੀ ਕਿਉਂ ਦੁਖੀ ਆ ਪੰਜਾਬੀ ਹੀ ਕਿਉਂ ਅੰਦੋਲਨ ਕਰਦੇ ਆ ਉਹ ਅਸੀਂ ਇਹਨਾਂ ਨੂੰ ਦਿਖਾਇਆ ਵੀ ਸਾਰੇ ਦੇਸ਼ ਦਾ ਕਿਸਾਨ ਦੁਖੀ ਆ ਤੁਹਾਡੀਆਂ ਨੀਕੀਆਂ ਤੋਂ ਸਾਰਾ ਦੇਸ਼ ਦੁਖੀ ਆ ਕਿਉਂਕਿ ਤੁਸੀਂ ਦੇਸ਼ ਨੂੰ ਲੁੱਟਿਆ ਪਟਿਆ ਤੇ ਕਿਸਾਨਾਂ ਨੂੰ ਵੀ ਮੜਾ ਚੰਗਾ ਸਾਨੂੰ ਦੇਸ਼த்ਰੋਹੀ ਕਿਹਾ ਗਿਆ ਸਾਨੂੰ ਬੜੀ ਉਮੀਦ ਸੀ ਇਹ ਸਰਕਾਰ ਤੇ ਵੀ ਸ਼ਾਇਦ ਜਾਣਦੀ-ਜਾਂਦੀ ਕਿਉਂਕਿ ਅੰਦੋਲਨ ਵੀ ਚੱਲ ਰਹੇ ਸੀ ਅਸੀਂ ਵੀ ਵੱਖ-ਵੱਖ ਅੰਦੋਲਨ ਕਦੇ ਸੀ ਭਾਰਤ ਬੰਦ ਕਰਦੇ ਸੀ ਰੇਲਾਂ ਬੰਦ ਕਰਦੇ ਸੀ ਕਦੇ ਟੋਲ ਪਲਾਜ਼ੇ ਬੰਦ ਕਰਦੇ ਸੀ ਸਾਰੇ ਸਾਡੀਆਂ ਦੇਸ਼ ਦੇ ਸਟੇਟਾਂ ਦੇ ਵਿੱਚ ਸਾਡੇ ਪ੍ਰੋਗਰਾਮ ਚੱਲ ਰਹੇ ਸੀ ਸਾਨੂੰ ਲੱਗਦਾ ਸੀ ਵੀ ਜੇ ਕੁਝ ਮਾੜਾ ਮੋਟਾ ਹਮਦਰਦੀ ਹੈ ਸੇ ਸਰਕਾਰ ਨੂੰ ਤਾਂ ਸਾਡੇ ਲਈ ਕੁਝ ਐਲਾਨ ਕਰੂਗੀ ਪਰ ਇਹਨਾਂ ਨੇ ਇੱਕ ਵੀ ਐਲਾਨ ਕਿਸਾਨ ਦਾ ਨਾਂ ਲੈਣਾ ਵੀ ਇਹਨਾਂ ਨੇ ਜ਼ਰੂਰਤ ਨਹੀਂ ਸਮਝੀ ਜਿੱਦੇ ਕੀ ਇਹਨਾਂ ਨੂੰ ਸਜ਼ਾ ਭੁਗਤਣੀ ਪਊਗੀ ਲੋਕ ਇਹਨੂੰ ਮੂੰਹ ਨਹੀਂ ਲਾਉਣਗੇ ਵੀ ਆ ਤੁਸੀਂ ਆਪ ਭਾਜਪਾ ਦਾ ਵਿਰੋਧ ਕਿਸ ਤਰੀਕੇ ਨਾਲ ਵਿਰੋਧ ਕਰੋਗੇ ਕਿ ਗੱਟ ਜੋਰ ਦੀਆਂ ਪਾਰਟੀਆਂ ਜੇ ਬਜਾਂਦੀਆਂ ਹਨ ਉਹਨਾਂ ਦਾ ਵਿਰੋਧ ਕਰੋਗੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਸਵਾਲ ਪੁੱਛਾਂਗੇ ਵੀ ਕੀ ਕਿਸਾਨਾਂ ਨੂੰ ਮਾਰਨਾ ਹੈ ਓ ਤੁਸੀਂ ਕੀ ਕਿਸਾਨਾਂ ਨੂੰ ਬਚਾਉਣਾ ਹੈ ਉਹ ਕੀ ਤੁਸੀਂ ਸਾਡੇ ਗੋਲੀਆਂ ਮਾਰੋਗੇ ਜੇ ਤੁਹਾਡੀ ਸਰਕਾਰ ਬਣ ਗਈ ਤਾਂ ਅੱਗੇ ਸਾਡੇ ਅੱਗੇ ਨਾਲ ਸਾਡੇ ਨਾਲ ਕੀ ਸਲੂਕ ਹੋਊਗਾ ਤੇ ਅੱਗੇ ਤੁਸੀਂ ਸਾਡੇ ਨਾਲ ਸਲੂਕ ਕੀ ਕੀਤਾ